ਤੁਸੀਂ ਮੇਥੀ ਦਾਣੇ ਵਾਲਾ ਪਾਣੀ ਵੀ ਪੀ ਲੈਣਾ, ਪਲੱਸ ਮੇਥੀ ਦਾਣੇ ਚੱਬ ਕੇ ਚਿੱਥ ਕੇ ਲੰਘਾ ਲੈਣੇ ਨੇ। ਜਿਨ੍ਹਾਂ ਲੋਕਾਂ ਨੂੰ ਡਾਇਬਟੀਜ਼ ਹੈਗੀ ਆ, ਉਹਨਾਂ ਲੋਕਾਂ ਵਾਸਤੇ ਤਾਂ ਇਹ ਵੈਸੇ ਹੀ ਰਾਮਬਾਣ ਹੈ। ਜਿਹੜੇ ਇਨਸਾਨ ਨੂੰ ਡਾਇਬਟੀਜ਼ ਹੈਗੀ ਵੀ ਆ, ਜਿਹੜੇ ਇਨਸਾਨ ਨੂੰ ਫੈਟੀ ਲੀਵਰ ਦੇ ਵਿੱਚ ਕੁਝ ਹੱਦ ਤੱਕ ਜਿਵੇਂ ਗ੍ਰੇਡ 1 ਤੋਂ ਥੱਲੇ ਅਗਰ ਉਹਨਾਂ ਦੀ ਇਨਫੈਕਸ਼ਨ ਹੈਗੀ ਵੀ ਆ, ਤਾਂ ਉਹ ਇਨਫੈਕਸ਼ਨ ਨੂੰ ਆਪਾਂ ਘਰੇਲੂ ਨੁਕਤੇ ਨਾਲ ਹੀ ਠੀਕ ਕਰ ਸਕਦੇ ਹਾਂ।
ਤੁਹਾਨੂੰ ਕੋਈ ਰੋਗ ਨਹੀਂ ਹੈ, ਪਰ ਫਿਰ ਵੀ ਤੁਹਾਡਾ ਖਾਣ ਦਾ ਦਿਲ ਨਹੀਂ ਕਰ ਰਿਹਾ, ਤੁਹਾਡਾ ਘੁੰਮਣ ਫਿਰਨ ਦਾ ਦਿਲ ਨਹੀਂ ਕਰ ਰਿਹਾ, ਤੁਹਾਡੇ ਕੰਮਕਾਰ ਦੇ ਵਿੱਚ ਵੀ ਤੁਹਾਡਾ ਜੀਅ ਨਹੀਂ ਲੱਗ ਰਿਹਾ ਤੇ ਤੁਸੀਂ ਖਾਣ ਪੀਣ ਤੋਂ ਬਾਅਦ ਵੀ ਤੁਹਾਡਾ ਪੇਟ ਜਿਵੇਂ ਸਾਫ਼ ਹੋਣਾ ਚਾਹੀਦਾ ਉਸ ਤਰੀਕੇ ਨਾਲ ਸਾਫ਼ ਨਹੀਂ ਹੋ ਰਿਹਾ, ਤਾਂ ਤੁਹਾਨੂੰ ਕੀ ਹੋ ਗਿਆ?
ਕੋਲੈਸਟਰੋਲ ਦੀ ਗੋਲੀ ਉਹ ਕਹਿੰਦੇ ਅਸੀਂ ਚਾਹੁੰਦੇ ਵੀ ਸਾਨੂੰ ਕਦੇ ਨਾ ਲੱਗੇ, ਬੀਪੀ ਦੀ ਗੋਲੀ ਅਸੀਂ ਚਾਹੁੰਦੇ ਸਾਨੂੰ ਕਦੇ ਨਾ ਲੱਗੇ, ਸਿਰ ਦਰਦ ਦੀ ਸਾਨੂੰ ਕਦੇ ਗੋਲੀ ਨਾ ਖਾਣੀ ਪਵੇ, ਸਰਵਾਈਕਲ ਦੀ ਸਾਨੂੰ ਕਦੇ ਗੋਲੀ ਨਾ ਖਾਣੀ ਪਵੇ, ਸਾਨੂੰ ਕਦੇ ਜੋੜਾਂ ਦੇ ਦਰਦ ਵਾਸਤੇ ਕਦੇ ਦਵਾਈ ਨਾ ਖਾਣੀ ਪਵੇ।
ਪੀਲੀਆ ਹੋਇਆ ਸੀਗਾ ਫਿਰ।
ਪੀਲੀਆ ਹੋਇਆ ਸੀ ਪਹਿਲਾਂ ਇਹਨਾਂ ਨੂੰ?
ਹਾਂਜੀ, ਲੁਧਿਆਣੇ ਇਲਾਜ ਕਰਾਇਆ, ਫਿਰ ਪੀਜੀਆਈ ਜਵਾਬ ਦੇਤਾ ਸੀਗਾ ਸਰ। ਸਾਨੂੰ 15 ਦਿਨ ਮਗਰੋਂ ਹੀ ਫਰਕ ਪੈਣਾ ਸ਼ੁਰੂ ਹੋ ਗਿਆ ਸੀ।
ਜੇਕਰ ਲੀਵਰ ਤੁਸੀਂ ਕਹਿ ਰਹੇ ਹੋ ਕਿ 100% ਪੋਟੈਂਸ਼ੀਅਲ ਜਿਹੜਾ ਉਹਦੇ ਵਿੱਚ ਹੈ, ਜੇ ਉਹ ਨਹੀਂ ਕੰਮ ਕਰਦਾ, ਫਿਰ ਸਰੀਰ ਦੇ ਵਿੱਚ ਸੰਕੇਤ ਕੀ ਕੀ ਆਉਂਦੇ ਨੇ?
ਸੌਖੇ ਸਿੰਪਟਮ ਹੈਗੇ ਨੇ, ਜਿਵੇਂ ਕਿ ਤੁਹਾਨੂੰ ਭੁੱਖ ਨਾ ਲੱਗਣਾ ਜਾਂ ਇੱਕੋਦਮ ਖੋਹ ਪੈ ਜਾਣੀ।
ਠੀਕ ਹੈ।
ਖੋਹ ਇਸ ਕਦਰ ਪੈ ਜਾਣੀ ਵੀ ਸਰੀਰ ਦੇ ਵਿੱਚ ਤੁਹਾਨੂੰ ਲੱਗਣਾ ਵੀ ਤਰਥੱਲੀ ਮੱਚ ਗਈ ਤੇ ਕਾਂਬਾ ਛਿੜ ਜਾਣਾ, ਕੰਬਣ ਲੱਗ ਗਿਆ, ਤਾਂ ਸਰੀਰ ਆਪਦੇ ਆਪ ਨੂੰ ਆਊਟ ਆਫ ਕੰਟਰੋਲ ਲੈ ਗਿਆ ਵਾ।
ਹਾਂ, ਕਾਂਬਾ ਛਿੜ ਗਿਆ, ਕੰਬਣ ਲੱਗ ਗਿਆ ਭੁੱਖ ਨਾਲ ਸਰੀਰ।
ਜਿੱਦਾਂ ਹੀ ਰਾਤ ਨੂੰ ਕੱਪੜੇ ਲਾਹੋਗੇ ਤਾਂ ਤੁਹਾਡੇ ਸਾਰੇ ਸਰੀਰ ਦੇ ਉੱਤੇ ਖਾਰਿਸ਼ ਹੋਣੀ। ਇਹ ਕੁਝ ਸਿੰਪਟਮ ਨੇ ਜਿਹੜੇ ਸੰਕੇਤ ਕਰਦੇ ਵੀ ਤੁਹਾਡਾ ਲਿਵਰ ਪ੍ਰੋਪਰ ਕੰਮ ਨਹੀਂ ਕਰ ਰਿਹਾ। 8 ਘੰਟੇ ਦੀ ਨੀਂਦ ਲੈਣ ਤੋਂ ਬਾਅਦ ਜੇ ਤੁਹਾਨੂੰ ਲੱਗ ਰਿਹਾ ਵੀ ਤੁਸੀਂ ਹਜੇ ਫਰੈਸ਼ ਨਹੀਂ ਹੋਏ, ਤਾਂ ਇਹਦਾ ਸਿੱਧਾ ਸੰਕੇਤ ਹੈ ਤੁਹਾਡੇ ਲਿਵਰ ਦੇ ਨਾਲ। ਤੇ ਉਹਨਾਂ ਲੋਕਾਂ ਦੇ 15 ਦਿਨਾਂ ਦੇ ਵਿੱਚ ਵਿੱਚ ਪੀਲੀਆ ਠੀਕ ਹੋ ਗਿਆ। ਜਿਨ੍ਹਾਂ ਲੋਕਾਂ ਦੇ ਲਿਵਰ ਦੇ ਵਿੱਚ ਬਿਲੀਰੂਬਿਨ ਵਧਿਆ ਹੋਇਆ ਸੀ, ਉਹ 15 ਦਿਨ 'ਚ ਠੀਕ ਹੋ ਗਿਆ।
ਡਾਕਟਰ ਨੇ ਦੱਸਿਆ ਸੀ ਕਿ ਤੈਨੂੰ ਪੀਲੀਆ ਦਾ ਸੀਗਾ, ਜਿਹੜੇ ਲੀਵਰ ਗਰਮ ਹੈ ਕਹਿੰਦਾ।
ਸ਼ਰਬਤ ਦਾ ਫਿਰ ਤੁਹਾਨੂੰ ਕੀ ਅਸਰ ਲੱਗਿਆ?
ਸਭ ਤੋਂ ਵਧੀਆ ਸਰਬਤ ਲੱਗਿਆ।
ਕੁਝ ਲੋਕਾਂ ਦੇ ਫੈਟੀ ਲਿਵਰ ਗ੍ਰੇਡ 3 ਸੀਗਾ, ਉਹ ਅਸੀਂ ਮਹਾਰਾਜਾ ਸ਼ਾਹੀ ਸ਼ਰਬਤ ਦੇ ਨਾਲ 45 ਦਿਨਾਂ ਦੇ ਵਿੱਚ ਠੀਕ ਕਰਤਾ।
ਇਹਨਾਂ ਨੂੰ ਕਾਫੀ ਪੁਰਾਣੀ ਪ੍ਰੋਬਲਮ ਸੀਗੀ, ਮਤਲਬ ਕਿ ਕਬਜ਼ ਵੀ ਸੀਗੀ, ਭੁੱਖ
5-6 ਸਾਲ ਤੋਂ ਉੱਪਰ ਹੀ ਸੀ।
ਅੱਛਾ ਜੀ, ਠੀਕ ਹੈ ਜੀ,
ਵੀ ਨਹੀਂ ਲੱਗਦੀ ਸੀ, ਲੀਵਰ 'ਚ ਜਿੱਦਾਂ ਕੋਈ ਪ੍ਰੋਬਲਮ ਸੀ। ਟੈਸਟ ਕਰਾਉਂਦੇ ਸੀ, ਕੁਛ ਨਹੀਂ ਸੀ ਆਉਂਦਾ ਟੈਸਟਾਂ 'ਚ ਕੁਛ ਆਉਂਦੀ ਨਹੀਂ ਸੀ।
ਓਕੇ। ਅੱਛਾ, ਮਤਲਬ ਕੋਈ ਪ੍ਰੋਬਲਮ ਨਹੀਂ ਆਉਂਦੀ ਸੀ ਕੋਈ?
ਇੱਕ ਸ਼ਰਬਤ ਜਾਂ ਇੱਕ ਕੈਪਸੂਲ ਸੀਗਾ ਤੇ ਇੱਕ ਪਾਊਡਰ ਵੀ ਲਿਆ ਸੀ, ਸਰੀਰ ਵੀ ਥੋੜਾ ਐਕਟਿਵ ਪੂਰਾ ਨਹੀਂ ਸੀਗਾ।
ਅੱਛਾ ਅੱਛਾ, ਹੁਣ ਠੀਕ ਲੱਗ ਰਿਹਾ ਤੁਹਾਨੂੰ?
ਹੁਣ ਫਰਕ ਹੈ ਕਾਫੀ।
ਤੁਹਾਨੂੰ ਕੋਈ ਰੋਗ ਨਹੀਂ ਹੈ, ਪਰ ਫਿਰ ਵੀ ਤੁਹਾਡਾ ਖਾਣ ਦਾ ਦਿਲ ਨਹੀਂ ਕਰ ਰਿਹਾ, ਤੁਹਾਡਾ ਘੁੰਮਣ ਫਿਰਨ ਦਾ ਦਿਲ ਨਹੀਂ ਕਰ ਰਿਹਾ, ਤੁਹਾਡੇ ਕੰਮਕਾਰ ਦੇ ਵਿੱਚ ਵੀ ਤੁਹਾਡਾ ਜੀਅ ਨਹੀਂ ਲੱਗ ਰਿਹਾ ਤੇ ਤੁਸੀਂ ਖਾਣ ਪੀਣ ਤੋਂ ਬਾਅਦ ਵੀ ਤੁਹਾਡਾ ਪੇਟ ਜਿਵੇਂ ਸਾਫ਼ ਹੋਣਾ ਚਾਹੀਦਾ ਉਸ ਤਰੀਕੇ ਨਾਲ ਸਾਫ਼ ਨਹੀਂ ਹੋ ਰਿਹਾ, ਤਾਂ ਤੁਹਾਨੂੰ ਕੀ ਹੋ ਗਿਆ? ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇਸੇ ਗੱਲ ਦਾ ਜਵਾਬ ਲੈਣ ਵਾਸਤੇ ਅਸੀਂ ਪਹੁੰਚੇ ਹਾਂ jdeeayurveda ਲੁਧਿਆਣੇ ਦੇ ਵਿੱਚ, ਜਿੱਥੇ vaid ਯੋਧਾ ਸਿੰਘ ਹੋਰੇ ਸਾਡੇ ਇਹਨਾਂ ਸਾਰੇ ਸਵਾਲਾਂ ਦਾ ਜਵਾਬ ਦੇਣ ਦੀ ਅਸੀਂ ਉਹਨਾਂ ਕੋਲੋਂ ਕੋਸ਼ਿਸ਼ ਕਰਦੇ ਹਾਂ, ਜਵਾਬ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਫਰੂਕੀ ਸਾਹਿਬ, ਤੇ
ਕੀ ਹਾਲ ਹੈ ਯੋਧਾ ਜੀ? ਠੀਕ ਠਾਕ?
ਬੜੀ ਕਿਰਪਾ ਜੀ, ਬੜਾ ਸ਼ੁਕਰ ਹੈ। ਤੇ ਜਿੰਨੇ ਵੀ ਦਰਸ਼ਕ ਵੀਡੀਓ ਵੇਖ ਰਹੇ ਹੈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਜੋਧਾ ਸਿੰਘ ਹੈ। ਡਾਕਟਰ JD Ayurveda ਦੇ ਵਿੱਚ ਅਸੀਂ ਪਿਛਲੇ ਤਕਰੀਬਨ 100 ਸਾਲ ਤੋਂ ਵੱਧ ਪੁਰਖਿਆਂ ਦੀ ਕਿਰਪਾ ਨਾਲ ਤੇ ਉਹਨਾਂ ਦੀ ਬਲੇਸਿੰਗ ਦੇ ਨਾਲ ਅੱਗੇ ਦੀ ਅੱਗੇ ਲੋਕਾਂ ਦੀ ਹੈਲਪ ਕਰ ਰਹੇ ਹਾਂ।
ਅੱਛਾ ਯੋਧਾ ਜੀ, ਨਾ ਤਾਂ ਕੋਈ ਬਿਮਾਰੀ ਹੈ, ਨਾ ਕੋਈ ਦਿੱਕਤ ਹੈ, ਨਾ ਕੋਈ ਪਰੇਸ਼ਾਨੀ ਹੈ, ਨਾ ਕੋਈ ਹੱਡ ਪੈਰ ਦਰਦ ਕਰਦਾ, ਰੋਟੀ ਖਾਣ ਦਾ ਵੀ ਦਿਲ ਨਹੀਂ ਕਰਦਾ, ਪਾਣੀ ਪੀਣ ਦਾ ਵੀ ਦਿਲ ਨਹੀਂ ਕਰਦਾ, ਕੰਮਕਾਰ ਕਰਨ ਦਾ ਵੀ ਦਿਲ ਨਹੀਂ ਕਰਦਾ, ਜੇ ਬੈਠ ਜਾਈਏ ਉੱਠਣ ਦਾ ਦਿਲ ਨਹੀਂ ਕਰਦਾ, ਖੜੇ ਹੋ ਜਾਈਏ ਤਾਂ ਬੈਠਣ ਦਾ ਦਿਲ ਨਹੀਂ ਕਰਦਾ।
ਜੀ,
ਮਤਲਬ ਇਹ ਕੀ ਚੱਲ ਰਿਹਾ? ਬਿਮਾਰੀ ਜਦੋਂ ਕਿ ਕੁਝ ਵੀ ਨਹੀਂ।
ਦਿਲ ਸਿਰਫ ਇੱਕੋ ਹੀ ਕਰਦਾ ਵੀ ਫਾਹਾ ਲੈ ਲਈਏ, ਇਹ ਸੱਚ ਹੈ। ਔਰ ਮੈਂ ਬੇਨਤੀ ਕਰੂੰਗਾ ਵੀ ਬਹੁਤ ਸਾਰੇ ਸਾਡੇ ਕੋਲ ਨਾ ਇਸ ਤਰ੍ਹਾਂ ਦੇ ਨੌਜਵਾਨ ਨੇ, ਵੀਰ ਭਰਾ ਹੈਗੇ ਨੇ, ਜਿਹੜੇ ਕਹਿੰਦੇ ਵੀ ਸਾਡੇ ਸਰੀਰ ਦੇ ਵਿੱਚ ਵੀ ਜੋਧਾ ਜੀ ਅਸੀਂ ਖੁਰਾਕ ਵਧੀਆ ਖਾਂਦੇ ਹਾਂ। ਹਰ ਐਤਵਾਰ ਅਸੀਂ ਉਹਨਾਂ ਲੋਕਾਂ ਨੂੰ ਮਿਲਦੇ ਹਾਂ, ਉਹ ਕਹਿੰਦੇ ਸਾਡੀ ਖੁਰਾਕ ਵਧੀਆ, ਜਿਹੜੀ ਚੀਜ਼ ਤੁਸੀਂ ਕਹਿੰਦੇ ਹੋ ਵੀ ਆਹ ਖਾਣੀ ਚਾਹੀਦੀ, ਚੁਕੰਦਰ, ਜਿਹੜੀ ਚੀਜ਼ ਵੀ ਤੁਸੀਂ ਗਾਈਡ ਕਰਦੇ ਹੋ ਅਸੀਂ ਸਾਰੀ ਖਾਂਦੇ ਹਾਂ, ਫਿਰ ਵੀ ਸਾਡੀ ਦਿੱਕਤ ਕਿੱਥੇ ਆ? ਕੋਲੈਸਟਰੋਲ ਦੀ ਗੋਲੀ ਉਹ ਕਹਿੰਦੇ ਅਸੀਂ ਚਾਹੁੰਦੇ ਵੀ ਸਾਨੂੰ ਕਦੇ ਨਾ ਲੱਗੇ, BP ਦੀ ਗੋਲੀ ਅਸੀਂ ਚਾਹੁੰਦੇ ਸਾਨੂੰ ਕਦੇ ਨਾ ਲੱਗੇ, ਸਿਰ ਦਰਦ ਦੀ ਸਾਨੂੰ ਕਦੇ ਗੋਲੀ ਨਾ ਖਾਣੀ ਪਵੇ, ਸਰਵਾਈਕਲ ਦੀ ਸਾਨੂੰ ਕਦੇ ਗੋਲੀ ਨਾ ਖਾਣੀ ਪਵੇ, ਸਾਨੂੰ ਕਦੇ ਜੋੜਾਂ ਦੇ ਦਰਦ ਵਾਸਤੇ ਕਦੇ ਦਵਾਈ ਨਾ ਖਾਣੀ ਪਵੇ। ਮੈਂ ਕਿਹਾ ਪਰ ਇਹਦੇ ਵਾਸਤੇ ਕਰਦੇ ਕੀ ਹੋ ਤੁਸੀਂ ਵੀ ਤਾਂ ਕਿ ਤੁਹਾਨੂੰ ਇਹ ਸਾਰੀਆਂ ਦਿੱਕਤਾਂ ਤੋਂ ਤੁਸੀਂ ਦੂਰ ਰਹੋ? ਉਹ ਕਹਿੰਦੇ ਦੱਸੋ ਜੀ ਕੀ ਹੱਲ ਹੈ ਤੁਹਾਡੇ ਕੋਲ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਇੱਕ ਰਿਪੋਰਟ ਕਰਾਓ LFT ਤੇ ਲਿਪਿਡ ਪ੍ਰੋਫਾਈਲ, ਤੁਹਾਨੂੰ ਪੂਰਾ ਹੀ ਪਤਾ ਲੱਗ ਜੂ ਜੇ ਤੁਹਾਡੀ ਬਾਡੀ ਦੇ ਵਿੱਚ ਕੋਲੈਸਟਰੋਲ ਗੁੱਡ ਚਾਹੇ ਬੈਡ ਜੇ ਵੱਧ ਘੱਟ ਰਿਹਾ ਵਾ, ਤਾਂ ਇਹਦੇ ਵਿੱਚ ਸਭ ਤੋਂ ਵੱਡਾ ਸੰਕੇਤ ਹੈ ਵੀ ਜਿਹੜਾ ਤੁਹਾਡਾ ਲਿਵਰ ਹੈ, ਜਿਹਨੇ ਤੁਹਾਡੀ ਸਰੀਰ ਦੀ ਖੁਰਾਕ ਜਿਹਨੇ ਲੈ ਕੇ ਪਚਾ ਕੇ ਉਹਦੀ ਤਾਕਤ ਬਣਾ ਕੇ ਤੁਹਾਡੇ ਸਰੀਰ ਨੂੰ ਲਾਉਣੀ ਸੀ, ਉਹੀ ਫੇਲ ਹੋ ਰਿਹਾ ਵਾ। ਔਰ ਲਿਵਰ ਦੀ ਸਭ ਤੋਂ ਵੱਡਾ ਸਿੰਪਟਮ ਕੀ ਹੈ ਵੀ ਇਹ ਪਹਿਲਾਂ ਤਾਂ ਸਰੀਰ ਭਾਰੀ ਭਾਰੀ ਲੱਗਦਾ ਹੈ, ਨੇਸਤੀ ਬਹੁਤ ਚੜ੍ਹਦੀ ਹੈ, ਸਵੇਰੇ ਉੱਠਣ ਦਾ ਜੀਅ ਨਹੀਂ ਕਰਦਾ ਹੈਗਾ। ਉਸ ਦੇ ਨਾਲ ਨਾਲ ਜਿਹੜਾ ਵੀ ਤੁਸੀਂ ਕੰਮ ਕਰਦੇ ਹੋ, ਕੋਈ ਵੀ ਕਾਰੋਬਾਰ ਕਰਦੇ ਹੋ, ਤੁਹਾਡਾ ਉਹ ਕਾਰੋਬਾਰ ਤੋਂ ਵੀ ਮਨ ਹਟਣ ਲੱਗ ਜਾਂਦਾ। ਹਰ ਵਕਤ ਤੁਹਾਡਾ ਮਨ ਕਰਦਾ ਕਿਸੇ ਨਾਲ ਕਲੇਸ਼ ਹੋ ਜੇ, ਚਿੜਚਿੜਾਪਨ ਹੁੰਦਾ, ਤੁਹਾਡੇ ਬਿਹੇਵੀਅਰ ਦੇ ਵਿੱਚ ਦਿੱਕਤ ਆਉਣ ਲੱਗ ਜਾਂਦੀ ਹੈ। ਬਹੁਤ ਸਾਰੇ ਲੋਕਾਂ ਨੂੰ ਡਿਪਰੈਸ਼ਨ ਦੀ, ਐਂਜ਼ਾਇਟੀ ਦੀ ਜਾਂ ਇੱਕ ਪ੍ਰੋਬਲਮ ਹੁੰਦੀ ਹੈ OCD ਦੀ ਵੀ ਕੰਡੀਸ਼ਨ ਡਿਵੈਲਪ ਹੋ ਜਾਂਦੀ ਹੈ ਇਹੀ ਸਿਰਫ ਸਿੰਪਟਮ ਕਰਕੇ, ਕਿਉਂਕਿ ਸਿਰਫ ਔਰ ਸਿਰਫ ਜਿਹੜਾ ਲਿਵਰ ਹੈ ਸਾਡਾ ਉਹ 100% ਪੋਟੈਂਸ਼ੀਅਲ 'ਤੇ ਵਰਕ ਨਹੀਂ ਕਰਦਾ।
ਤੇ ਜੇਕਰ ਲੀਵਰ ਤੁਸੀਂ ਕਹਿ ਰਹੇ ਹੋ ਕਿ 100% ਪੋਟੈਂਸ਼ੀਅਲ ਜਿਹੜਾ ਉਹਦੇ ਵਿੱਚ ਹੈ, ਜੇ ਉਹ ਨਹੀਂ ਕੰਮ ਕਰਦਾ, ਫਿਰ ਸਰੀਰ ਦੇ ਵਿੱਚ ਸੰਕੇਤ ਕੀ ਕੀ ਆਉਂਦੇ ਨੇ, ਸਾਨੂੰ ਇਹ ਵੀ ਥੋੜ੍ਹਾ ਜਿਹਾ ਕਲੀਅਰ ਕਰ ਦਿਓ।
ਜੀ, ਨੰਬਰ 1 ਦੇਖੋ ਲਿਵਰ ਬੜਾ ਸਿਆਣਾ, ਉਹ ਸਭ ਤੋਂ ਪਹਿਲੀ ਕੋਸ਼ਿਸ਼ ਕਰਦਾ ਤੁਹਾਡੇ GGT ਵਧਾ ਦਿੰਦਾ। GGT ਵਧਾਉਣ ਦਾ ਮਤਲਬ ਇਹ ਹੈ ਵੀ ਬਹੁਤ ਸਾਰੇ ਲੋਕਾਂ ਦੀ ਰਿਪੋਰਟ ਦੇ ਵਿੱਚ ਤੁਸੀਂ ਦੇਖੋਗੇ GGT ਵਧਿਆ ਹੋਇਆ। ਉਹ ਕਿਉਂ ਵੱਧਦਾ ਵਾ?
ਉਹ ਕੀ ਹੁੰਦਾ ਜੀ?
ਕਿਉਂਕਿ ਤੁਹਾਡੇ ਸਰੀਰ ਐਕਸੈਸ ਬਾਈਲ ਪ੍ਰੋਡਿਊਸ ਕਰ ਰਿਹਾ ਵਾ, ਲਿਵਰ ਐਕਸਟਰਾ ਜੂਸ ਪ੍ਰੋਡਿਊਸ ਕਰ ਰਿਹਾ ਵਾ, ਕੋਸ਼ਿਸ਼ ਕਰ ਰਿਹਾ ਵਾ ਵੀ ਜਿਹੜਾ ਤੁਸੀਂ ਉਹਨੂੰ ਖਾਣਾ ਦੇ ਰਹੇ ਹੋ, ਜਿਹੜੇ ਉਹਦੇ ਕੋਲ ਫੈਟਸ ਆ ਰਹੇ ਨੇ ਜਾਂ ਜਿਹੜੇ ਤੁਸੀਂ ਗੁੱਡ ਕਾਰਬਸ ਜਾਂ ਨਿਊਟ੍ਰੀਸ਼ਨ ਫੁੱਲ ਡਾਈਟ ਖਾ ਰਹੇ ਹੋ, ਉਹਨੂੰ ਉਹ ਕੰਜ਼ਿਊਮ ਕਰਕੇ, ਉਹਨੂੰ ਖਤਮ ਕਰਕੇ ਐਨਰਜੀ ਬਣਾ ਸਕੇ, ਗਲੂਕੋਜ਼ ਬਣਾ ਸਕੇ, ਤੁਹਾਨੂੰ ਐਕਟਿਵ ਰੱਖ ਸਕੇ। ਸਭ ਤੋਂ ਵੱਡੀ ਪ੍ਰੋਬਲਮ ਕੀ ਹੈ? ਉਹਦੇ ਆਪਦੇ ਕੋਲ ਹੀ ਇੰਨਾ ਫੈਟ ਵੱਧ ਜਾਂਦਾ ਹੈ, ਉਹ ਆਪਦੇ ਆਪ 'ਚ ਏਡਾ ਕੁ ਵੱਡਾ ਹੋ ਜਾਂਦਾ, ਹਿਊਜ ਸਾਈਜ਼ ਬਣ ਜਾਂਦਾ, ਲਿਵਰ ਸੁੱਜ ਕੇ ਵੱਡਾ ਹੋ ਜਾਂਦਾ। ਔਰ ਗ੍ਰੈਜੂਅਲੀ ਜਦੋਂ ਤੁਸੀਂ ਫਿਰ ਵੀ ਖਿਆਲ ਨਹੀਂ ਰੱਖਦੇ ਤਾਂ ਲਿਵਰ ਸੁੱਕਣਾ ਸ਼ੁਰੂ ਹੋ ਜਾਂਦਾ। ਜਿਵੇਂ ਆਪਾਂ ਕਹਿੰਦੇ ਵੀ ਸੇਬ ਗਲਣ ਤੋਂ ਬਾਅਦ ਸੁੱਕਣਾ ਸ਼ੁਰੂ ਹੋ ਜਾਂਦਾ, ਉਸੇ ਤਰ੍ਹਾਂ ਪਹਿਲਾਂ ਜਿਵੇਂ ਉਹ ਜਦੋਂ ਸੁੱਕਦਾ, ਨਾਲ ਦੀ ਨਾਲ ਤੁਹਾਡੀ ਕੰਡੀਸ਼ਨ ਇਸ ਤਰ੍ਹਾਂ ਦੀ ਹੋ ਜਾਂਦੀ ਵੀ ਡਾਕਟਰ ਕਹਿੰਦੇ ਜਾਂ ਤਾਂ 20 ਲੱਖ ਰੁਪਇਆ ਰੱਖੋ ਜੀ, ਜਾਂ ਤੁਸੀਂ 80 ਲੱਖ ਰੁਪਇਆ ਰੱਖੋ ਤੇ ਅਸੀਂ ਲਿਵਰ ਟਰਾਂਸਪਲਾਂਟ ਕਰਦੇ ਹਾਂ।
ਠੀਕ ਹੈ,
ਤਾਂ ਇਹ ਸਭ ਤੋਂ ਵੱਡੀ ਗਲਤੀ ਅਸੀਂ ਕਰਦੇ ਹਾਂ ਵੀ ਜਦੋਂ ਸਾਡੀ ਰਿਪੋਰਟ ਦੇ ਵਿੱਚ SGOTPT, LFT ਦੀ ਰਿਪੋਰਟ ਜਦੋਂ ਤੁਸੀਂ ਕਰਾਓ ਤਾਂ ਦੋ ਚੀਜ਼ਾਂ ਉਹਦੇ ਵਿੱਚ ਜ਼ਰੂਰ ਚੈੱਕ ਕਰੋ। ਇੱਕ ਤਾਂ ਬਿਲੀਰੂਬਿਨ ਕੀ ਤੁਹਾਡਾ ਨਾਰਮਲ ਰੇਂਜ ਦੇ ਵਿੱਚ ਹੈਗਾ। ਦੂਸਰੀ ਗੱਲ ਤੁਸੀਂ ਹਮੇਸ਼ਾ ਚੈੱਕ ਕਰਨਾ ਵੀ ਜਿਹੜੇ ਤੁਹਾਡੇ SGOT ਤੇ SGPT ਨੇ, ਖਾਸ ਕਰਕੇ ਜਿਹੜੇ SGPT ਨੇ, ਇਹਨਾਂ ਦੀ ਤੁਸੀਂ ਗੌਰ ਕਰਨੀ। ਜੇ SGOT ਵਧ ਰਹੇ ਨੇ ਤਾਂ ਉਹ ਲਿਵਰ ਦੀ ਇਨਫੈਕਸ਼ਨ ਹੈ, ਜੇ SGPT ਵਧ ਰਹੇ ਨੇ ਤਾਂ ਉਹ ਸਿੱਧਾ ਸੰਕੇਤ ਹੈ ਵੀ ਉਹਨੇ ਹੁਣ ਤੁਹਾਡੇ ਜਾ ਕੇ ਟ੍ਰਾਈਗਲਿਸਰਾਈਡਸ ਪਲੱਸ LDL, ਜਿਹੜੇ ਕਿ ਲਿਪਿਡ ਪ੍ਰੋਫਾਈਲ ਦੇ ਵਿੱਚ ਕਵਰ ਹੁੰਦੇ ਆ, ਉਹਨੂੰ ਉਹਨੇ ਵਧਾਉਣਾ ਸ਼ੁਰੂ ਕਰ ਦੇਣਾ, ਜਿਹਦੇ ਕਰਕੇ ਤੁਹਾਡੇ ਕਲੌਟਸ ਬਣਦੇ ਆ, ਹਾਰਟ ਅਟੈਕ ਦੀ ਦਿੱਕਤ ਆਉਂਦੀ ਹੈ, ਟਿਊਮਰ ਦੀ ਦਿੱਕਤ ਆਉਂਦੀ ਹੈ, ਸਿਰ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ ਵੀ ਬਹੁਤ ਸਾਰੇ ਕੇਸਿਸ ਦੇ ਵਿੱਚ ਹੈਮਰੇਜ ਦੀ ਦਿੱਕਤ ਆ ਜਾਂਦੀ ਹੈ ਵੀ ਨਸ ਫਟ ਗਈ ਜੀ ਤੇ ਬੰਦਾ ਡੈਥ ਹੋ ਗਈ। ਸੋ ਇਹ ਸਾਰੀਆਂ ਕੰਡੀਸ਼ਨਾਂ ਨੂੰ ਅਵੋਇਡ ਕਰਨ ਵਾਸਤੇ ਅਸੀਂ ਬੜਾ ਸੌਖਾ ਜਿਹਾ ਇੱਕ ਨੁਕਤਾ ਕਹਿੰਦੇ ਵੀ ਪਹਿਲੀ ਗੱਲ ਤਾਂ ਰਿਪੋਰਟਸ ਆਪਦੀਆਂ ਰੈਗੂਲਰ ਕਰਾਉਂਦੇ ਰਹੋ। ਉਸ ਦੇ ਨਾਲ ਕੀ ਹੈ, ਤੁਹਾਨੂੰ ਪਤਾ ਲੱਗੇਗਾ ਵੀ ਤੁਹਾਡੀ ਬਾਡੀ ਕਿਸ ਕੰਡੀਸ਼ਨ ਤੇ ਹੈ, ਕੀ ਉਹ ਵਰਸ ਹੈ ਜਾਂ ਕੀ ਉਹਦੇ 'ਚ ਇੰਪਰੂਵਮੈਂਟ ਹੈਗੀ ਹੈ।
ਜੀ ਜੀ,
ਦੂਸਰੀ ਗੱਲ, ਇਹਦੇ ਕੁਝ ਸੌਖੇ ਸਿੰਪਟਮ ਹੈਗੇ ਨੇ, ਜਿਵੇਂ ਕਿ ਤੁਹਾਨੂੰ ਭੁੱਖ ਨਾ ਲੱਗਣਾ ਜਾਂ ਇੱਕੋਦਮ ਖੋਹ ਪੈ ਜਾਣੀ।
ਠੀਕ ਹੈ।
ਖੋਹ ਇਸ ਕਦਰ ਪੈ ਜਾਣੀ ਵੀ ਸਰੀਰ ਦੇ ਵਿੱਚ ਤੁਹਾਨੂੰ ਲੱਗਣਾ ਵੀ ਤਰਥੱਲੀ ਮੱਚ ਗਈ ਤੇ ਕਾਂਬਾ ਛਿੜ ਜਾਣਾ, ਕੰਬਣ ਲੱਗ ਗਿਆ, ਤਾਂ ਸਰੀਰ ਆਪਦੇ ਆਪ ਨੂੰ ਆਊਟ ਆਫ ਕੰਟਰੋਲ ਲੈ ਗਿਆ।
ਹਾਂ, ਕਾਂਬਾ ਛਿੜ ਗਿਆ, ਕੰਬਣ ਲੱਗ ਗਿਆ ਭੁੱਖ ਨਾਲ ਸਰੀਰ।
ਉਹਦੇ ਉੱਤੇ ਇਸ ਟਾਈਮ ਤੇ ਅਟੈਕ ਵਾਲੀ ਸਿਚੁਏਸ਼ਨ ਹੈ, ਜੇ ਤੁਸੀਂ ਉਹਨੂੰ ਸਾਂਭ ਲਓ ਤਾਂ ਬਹੁਤ ਵਧੀਆ। ਔਰ ਇਹ ਤੋਂ ਵੀ ਜਦੋਂ ਤੁਸੀਂ ਵਰਸ ਕਰ ਲੈਂਦੇ ਹੋ ਤਾਂ ਸਭ ਤੋਂ ਵੱਡੀ ਖਤਰਨਾਕ ਸਿਚੁਏਸ਼ਨ ਕੀ ਆਉਂਦੀ ਆ? ਕੰਨ ਦੇ ਪਿੱਛੇ ਸਿੱਕਰੀ, ਵਾਲਾਂ ਦੇ ਵਿੱਚ ਸਿੱਕਰੀ, ਪੈਰਾਂ ਦੇ ਥੱਲੇ ਸੇਕ ਨਿਕਲਣਾ, ਹੱਥ ਦੇ ਉੱਤੇ ਤੁਹਾਡੀ ਖਾਰਿਸ਼ ਹੋਣੀ, ਪੂਰੀ ਬਾਡੀ ਦੇ ਉੱਤੇ ਕੋਈ ਵੀ ਇੱਕ ਬਾਡੀ ਪਾਰਟ ਤੇ ਜਿੱਦਾਂ ਹੀ ਰਾਤ ਨੂੰ ਕੱਪੜੇ ਲਾਹੋਗੇ ਤਾਂ ਤੁਹਾਡੇ ਸਾਰੇ ਸਰੀਰ ਦੇ ਉੱਤੇ ਖਾਰਿਸ਼ ਹੋਣੀ। ਇਹ ਕੁਝ ਸਿੰਪਟਮ ਨੇ ਜਿਹੜੇ ਸੰਕੇਤ ਕਰਦੇ ਵੀ ਤੁਹਾਡਾ ਲਿਵਰ ਪ੍ਰੋਪਰ ਕੰਮ ਨਹੀਂ ਕਰ ਰਿਹਾ। 8 ਘੰਟੇ ਦੀ ਨੀਂਦ ਲੈਣ ਤੋਂ ਬਾਅਦ ਜੇ ਤੁਹਾਨੂੰ ਲੱਗ ਰਿਹਾ ਵੀ ਤੁਸੀਂ ਹਜੇ ਫਰੈਸ਼ ਨਹੀਂ ਹੋਏ ਤਾਂ ਇਹਦਾ ਸਿੱਧਾ ਸੰਕੇਤ ਹੈ ਤੁਹਾਡੇ ਲਿਵਰ ਦੇ ਨਾਲ। ਔਰ ਜਿਨ੍ਹਾਂ ਲੋਕਾਂ ਨੂੰ ਲਿਵਰ ਦੇ ਵਿੱਚ ਦਿੱਕਤ ਹੈ, ਮੈਂ ਫਰੂਕੀ ਸਾਹਿਬ ਬੇਨਤੀ ਕਰਦਾ, ਅਸੀਂ ਆਪਦੇ ਤਜਰਬੇ ਅਨੁਸਾਰ ਇੱਕ ਬਹੁਤ ਸੋਹਣਾ ਫਾਰਮੂਲਾ ਅਸੀਂ ਬਣਾਉਂਦੇ ਹਾਂ, ਇੱਕ ਬੜਾ ਸੋਹਣਾ ਤੇ ਇੱਕ 100% ਹਰਬਸ ਦਾ ਬਣਿਆ ਹੋਇਆ ਇੱਕ ਅਸੀਂ ਨੁਕਤਾ ਬਲੈਂਡ ਕਰਦੇ ਹਾਂ, ਜੋ ਕਿ ਸਾਡੇ ਬਜ਼ੁਰਗਾਂ ਨੇ ਬਣਾ ਕੇ ਸਾਨੂੰ ਦਿੱਤਾ ਹੈ ਤੇ ਪੜਦਾਦਾ ਜੀ ਦੇ ਇਹ ਸਾਰੇ ਨੁਕਤੇ ਨੇ।
ਜੀ ਜੀ,
ਉਹ ਇਸ ਨੁਕਤੇ ਦੇ ਵਿੱਚ ਤੁਸੀਂ ਯਕੀਨ ਮੰਨਿਓ, ਜਿਨ੍ਹਾਂ ਲੋਕਾਂ ਦੇ ਫੈਟੀ ਲੀਵਰ ਸੀਗਾ, ਮੈਂ ਬੇਨਤੀ ਕਰੂੰਗਾ ਤੁਹਾਨੂੰ, ਮੈਂ ਰਿਪੋਰਟਸ ਵੀ ਸ਼ੇਅਰ ਕਰ ਦਿੰਦਾ, ਤੇ ਉਹਨਾਂ ਲੋਕਾਂ ਦੇ 15 ਦਿਨਾਂ ਦੇ ਵਿੱਚ ਵਿੱਚ ਪੀਲੀਆ ਠੀਕ ਹੋ ਗਿਆ। ਜਿਨ੍ਹਾਂ ਲੋਕਾਂ ਦੇ ਲਿਵਰ ਦੇ ਵਿੱਚ ਬਿਲੀਰੂਬਿਨ ਵਧਿਆ ਹੋਇਆ ਸੀ, ਉਹ 15 ਦਿਨ 'ਚ ਠੀਕ ਹੋ ਗਿਆ। ਕੁਝ ਲੋਕਾਂ ਦੇ ਫੈਟੀ ਲਿਵਰ ਗ੍ਰੇਡ 3 ਸੀਗਾ, ਉਹ ਅਸੀਂ ਮਹਾਰਾਜਾ ਸ਼ਾਹੀ ਸ਼ਰਬਤ ਦੇ ਨਾਲ 45 ਦਿਨਾਂ ਦੇ ਵਿੱਚ ਠੀਕ ਕਰਤਾ। ਪਰ ਸਭ ਤੋਂ ਵੱਡੀ ਪ੍ਰੋਬਲਮ ਕੀ ਆ, ਅਸੀਂ ਇਸ ਚੀਜ਼ ਨੂੰ ਬਹੁਤ ਲਾਈਟਲੀ ਲੈਂਦੇ ਹਾਂ। ਜੇਕਰ ਇਹ ਵੀਡੀਓ ਤੁਹਾਡੇ ਤੱਕ ਪਹੁੰਚੀ ਹੈ ਤੇ ਤੁਹਾਨੂੰ ਲੱਗਦਾ ਵੀ ਇਹ ਤੁਹਾਡੇ ਵਾਸਤੇ ਹੈਗਾ, ਤਾਂ ਤੁਸੀਂ ਪਲੀਜ਼ ਇਹਨੂੰ ਡਿਲੇ ਨਾ ਕਰੋ। ਹੁਣੇ ਤੁਸੀਂ ਕਾਲ ਕਰਕੇ ਪਹਿਲਾਂ 45 ਦਿਨ ਤੱਕ ਮਹਾਰਾਜਾ ਸ਼ਾਹੀ ਸ਼ਰਬਤ ਦਾ ਸੇਵਨ ਜ਼ਰੂਰ ਕਰੋ।
ਔਰ ਅੱਜ ਦੀ ਰਿਪੋਰਟ ਕਰਾਓ, 45 ਦਿਨਾਂ ਬਾਅਦ ਦੀ ਰਿਪੋਰਟ ਕਰਾਓ, ਔਰ ਜੇਕਰ ਤੁਹਾਡੀ ਫੈਮਿਲੀ ਦੇ ਵਿੱਚ ਜਿਹੜੇ ਬਜ਼ੁਰਗ ਨੇ ਉਹਨਾਂ ਦੀ ਰਿਪੋਰਟ ਜ਼ਰੂਰ ਕਰਵਾਓ। ਬੜੀ ਵਾਰੀ ਅਸੀਂ ਕਹਿੰਦੇ ਹਾਂ ਸਾਨੂੰ ਸਮਝ ਹੀ ਨਹੀਂ ਲੱਗੀ ਵੀ ਬਾਪੂ ਜੀ ਚੰਗੇ ਭਲੇ ਸੀਗੇ, ਇੱਕੋ ਦਮ ਅਧਰੰਗ ਦਾ ਅਟੈਕ ਆ ਗਿਆ, ਇੱਕੋ ਦਮ ਹੀ ਹਾਰਟ ਕੰਮ ਕਰਨਾ ਰੁਕ ਗਿਆ, ਇੱਕੋ ਦਮ ਹੀ ਡਾਕਟਰ ਕਹਿੰਦੇ ਜੀ ਹਾਰਟ ਇੰਨੇ ਪਰਸੈਂਟ ਫੇਲ ਆ, ਲਿਵਰ ਇੰਨੇ ਪਰਸੈਂਟ ਫੇਲ ਆ। ਉਹਦੇ ਪਿੱਛੇ ਨੰਬਰ 1 ਕਾਰਨ ਕੀ ਹੈ ਵੀ ਅਸੀਂ ਟਾਈਮ ਸਿਰ ਰਿਪੋਰਟ ਨਹੀਂ ਕਰਾਉਂਦੇ ਤੇ ਉਹਦੇ ਅਨੁਸਾਰ ਜਿਹੜਾ ਕੋਰਸ ਹੁੰਦਾ ਅਸੀਂ ਉਹ ਵੀ ਨਹੀਂ ਪੂਰਾ ਕਰਦੇ ਹੈਗੇ।
ਜਾਂਚ ਨਹੀਂ ਕਰਾਉਂਦੇ। ਜੀ, ਠੀਕ ਹੈ,
ਤਾਂ ਮੈਂ ਬੇਨਤੀ ਕਰਨਾ ਚਾਹੂੰਗਾ ਵੀ 45 ਦਿਨ ਦਾ ਕੋਰਸ ਹੁੰਦਾ, ਤੁਸੀਂ ਇਹ ਕੋਰਸ ਨੂੰ ਫੁੱਲਫਿਲ ਕਰੋ।
ਠੀਕ ਹੈ,
ਜੇਕਰ ਤੁਹਾਨੂੰ ਇਹ ਦਿੱਕਤਾਂ ਨਹੀਂ ਹੈਗੀਆਂ, ਉਸ ਤੋਂ ਇਲਾਵਾ ਤੁਸੀਂ ਬਿਲਕੁਲ ਸ਼ੁੱਧ ਹੋ, ਬਿਲਕੁਲ ਤੰਦਰੁਸਤ ਹੋ, ਤਾਂ ਮੈਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਨੁਕਤਾ ਦੇਣ ਲੱਗਿਆ। ਜੇਕਰ ਤੁਸੀਂ ਇਹ ਨੁਕਤਾ ਸਿਰਫ ਔਰ ਸਿਰਫ ਫਿਰ 45 ਦਿਨ ਤੱਕ ਵਰਤਦੇ ਹੋ ਤਾਂ ਜਿਹੜੇ ਇਨਸਾਨ ਨੂੰ ਡਾਇਬਟੀਜ਼ ਹੈਗੀ ਵੀ ਆ, ਜਿਹੜੇ ਇਨਸਾਨ ਨੂੰ ਫੈਟੀ ਲੀਵਰ ਦੇ ਵਿੱਚ ਕੁਛ ਹੱਦ ਤੱਕ ਜਿਵੇਂ ਗ੍ਰੇਡ 1 ਤੋਂ ਥੱਲੇ ਅਗਰ ਉਹਨਾਂ ਦੀ ਇਨਫੈਕਸ਼ਨ ਹੈਗੀ ਵੀ ਆ, ਤਾਂ ਉਹ ਇਨਫੈਕਸ਼ਨ ਨੂੰ ਆਪਾਂ ਘਰੇਲੂ ਨੁਕਤੇ ਨਾਲ ਹੀ ਠੀਕ ਕਰ ਸਕਦੇ ਹਾਂ।
ਠੀਕ ਹੈ, ਠੀਕ ਹੈ। ਕਿਵੇਂ ਜੀ?
ਉਹ ਘਰੇਲੂ ਨੁਕਤਾ ਬੜਾ ਸੌਖਾ ਹੈ ਫਰੂਕੀ ਸਾਹਿਬ। ਇਹ ਆਪਣੇ ਕੋਲ ਹੈਗੇ ਨੇ ਮੇਥੀ ਦਾਣੇ, ਬੜੇ ਆਰਾਮ ਨਾਲ ਆਪਣੇ
ਅੱਛਾ, ਮੇਥੀ ਦਾਣਾ ਬਹੁਤ ਇਹਦਾ ਇਸਤੇਮਾਲ ਹੈਗਾ ਜੀ,
ਬਹੁਤ ਖੂਬਸੂਰਤ ਇਹ ਆਪਾਂ ਕਹਿ ਲਓ ਵੀ ਕੁਦਰਤ ਬੰਨਿਓ ਆਪਾਂ ਨੂੰ ਵਰਦਾਨ ਮਿਲਿਆ ਹੋਇਆ।
ਹੂੰ
ਜਿਵੇਂ ਆਪਾਂ ਕਹਿ ਦਿੰਦੇ ਹਾਂ ਰਾਜ vaid, ਇਹ ਰਾਜ vaid ਦੇ ਵਿੱਚ ਗਿਣਤੀ ਆਉਂਦੀ ਹੈ ਇਹਦੀ ਮੇਥੀ ਦਾਣੇ ਦੀ। ਸਭ ਤੋਂ ਖੂਬਸੂਰਤ ਗੱਲ ਕੀ ਹੈ, ਜਿਨ੍ਹਾਂ ਲੋਕਾਂ ਨੂੰ ਇਨਸੂਲਿਨ ਰੈਜ਼ਿਸਟੈਂਸ ਹੁੰਦੀ ਆ ਵੀ ਡਾਇਬਟੀਜ਼ ਦੀ ਦਿੱਕਤ ਹੈ, ਡਾਇਬਟੀਜ਼ ਕਰਕੇ ਚਮੜੀ ਦੀ ਦਿੱਕਤ ਹੈ, ਚਮੜੀ ਦੀ ਦਿੱਕਤ ਕਰਕੇ ਕੋਲੈਸਟਰੋਲ, BP, sugar, ਉਹਦੇ ਨਾਲ ਨਾਲ ਜੋੜਾਂ ਦੇ ਦਰਦ ਤੇ ਅਣਗਿਣਤ ਬਿਮਾਰੀਆਂ ਬਹੁਤ ਸਾਰੇ ਸਾਡੇ ਕੋਲ। ਸੰਡੇ ਨੂੰ ਮੈਂ ਤੁਹਾਨੂੰ ਦੱਸਦਾ ਫਰੂਕੀ ਸਾਹਿਬ, ਇਹ ਉਦਾਹਰਨ ਦੇ ਤੌਰ 'ਤੇ ਇੱਕ ਪੇਸ਼ੈਂਟ ਸਾਡੇ ਕੋਲ ਆਏ, ਉਹ ਕਹਿੰਦੇ ਮੈਂ ਤੁਹਾਨੂੰ ਪ੍ਰੋਬਲਮ ਦੱਸਾਂ। ਮੈਂ ਕਿਹਾ ਦੱਸੋ ਜੀ। ਉਹ ਕਹਿੰਦੇ ਆਰਾਮ ਨਾਲ ਪਿੱਛੇ ਹੱਥ ਜੋੜ ਕੇ ਬਹਿ ਜਾਓ, ਮੈਂ ਤੁਹਾਨੂੰ ਪ੍ਰੋਬਲਮ ਗਿਣਾਉਣ ਲੱਗੀ ਹਾਂ। ਮੈਂ ਕਿਹਾ ਦੱਸੋ ਜੀ, ਇਹੋ ਜਿਹੀ ਕਿੰਨੀਆਂ ਪ੍ਰੋਬਲਮ ਨੇ। ਉਹ ਸ਼ੁਰੂ ਹੋਏ, ਉਹ ਕਹਿੰਦੇ ਡਾਕਟਰ ਸਾਹਿਬ ਮੇਰੀ ਸਕਿਨ ਵੀ ਖਰਾਬ ਹੈ, ਮੇਰੀ ਚਮੜੀ ਦੇ ਵੀ ਰੋਗ ਨੇ, ਮੇਰੀ ਅੱਖਾਂ ਦੇ ਵਿੱਚ ਵੀ ਮਤਲਬ ਉਹ ਫਰਕ ਆ ਰਿਹਾ ਵਾ, ਅੱਖਾਂ ਦੇ ਅੱਗੇ ਜਿਵੇਂ ਆਪਾਂ ਕਹਿ ਦਿੰਦੇ ਧੁੰਦਲਾਪਨ ਆ ਰਿਹਾ ਵਾ, ਵਾਲ ਝੜਦੇ ਜਾ ਰਹੇ ਨੇ, ਕੋਲੈਸਟਰੋਲ ਚੈੱਕ ਕਰਾਉਣੇ ਕੋਲੈਸਟਰੋਲ ਵਧਿਆ ਆਉਂਦਾ, ਬਲੱਡ ਪ੍ਰੈਸ਼ਰ ਦੀ ਡਾਕਟਰ ਦਵਾਈ ਦੇਣ ਨੂੰ ਕਹਿੰਦੇ ਨੇ, ਉਸ ਦੇ ਨਾਲ ਨਾਲ ਫੈਟੀ ਲਿਵਰ ਵੀ ਆਉਂਦਾ ਹੈ, ਲਿਪਿਡ ਪ੍ਰੋਫਾਈਲ ਦੇ ਵਿੱਚ ਕੋਲੈਸਟਰੋਲ ਦੇ ਵਿੱਚ ਜਿਹੜਾ LDL ਹੁੰਦਾ, ਬੈਡ ਕੋਲੈਸਟਰੋਲ ਹੁੰਦਾ, ਉਹ ਵੀ ਵਧਿਆ ਹੁੰਦਾ ਹੈ, uric acid out of control ਹੈ, ਔਰ ਇਸ ਦੇ ਨਾਲ ਨਾਲ ਜਿਹੜਾ ਸਾਡਾ ਵਿਟਾਮਿਨ D, vitamin B12, ਇਹ ਸਾਰੀਆਂ ਦਿੱਕਤਾਂ ਖਰਾਬ ਨੇ। ਲੇਕਿਨ ਮੈਂ ਅਖੀਰ ਨੂੰ ਉਹਨਾਂ ਨੂੰ ਸਵਾਲ ਇੱਕੋ ਹੀ ਪੁੱਛਿਆ, ਮੈਂ ਕਿਹਾ ਪੇਟ ਸਾਫ਼ ਹੁੰਦਾ? ਕਹਿੰਦੇ ਪੇਟ ਨਹੀਂ ਸਾਡਾ ਸਾਫ਼ ਹੁੰਦਾ। ਤਾਂ ਇਹ ਸਭ ਤੋਂ ਮੁੱਖ ਕਾਰਨ ਹੈ, ਜੇਕਰ ਤੁਹਾਡਾ ਪੇਟ ਸਾਫ਼ ਨਹੀਂ ਹੁੰਦਾ ਤਾਂ ਤੁਸੀਂ ਇੱਕ ਬਹੁਤ ਵੱਡੀ ਖਤਰਨਾਕ ਬਿਮਾਰੀ ਨੂੰ ਝੰਜੇੜ ਰਹੇ ਹੋ, ਜਿਹਨੇ ਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਲੈ ਜਾਣਾ ਹੈ ਜਿੱਥੇ ਸਾਡੇ ਕੋਲ ਕੋਈ ਆਪਸ਼ਨ ਨਹੀਂ ਹੋਊਗਾ ਸਿਵਾਏ ਲੱਖਾਂ ਰੁਪਈਆ ਖਰਚਣ ਦੇ।
ਠੀਕ ਹੈ ਜੀ। ਜੀ,
ਤਾਂ ਕਰਕੇ ਇਹ ਨੁਕਤਾ ਤੁਸੀਂ ਅੱਜ ਤੋਂ ਹੀ ਸ਼ੁਰੂ ਕਰੋ, ਆਪਦਾ ਖਿਆਲ ਰੱਖੋ, ਤੰਦਰੁਸਤ ਰਹੋ।
ਇਸਤੇਮਾਲ ਕਿਵੇਂ ਕਰਨਾ ਜੀ, ਸਾਨੂੰ ਇਹ ਦੱਸ ਦਿਓ ਕਿਸ ਵੇਲੇ ਇਸਤੇਮਾਲ ਕਰਨਾ।
ਤੁਸੀਂ ਰੋਜ਼ਾਨਾ ਰਾਤ ਨੂੰ ਜਦੋਂ ਤੁਸੀਂ ਰਾਤ ਨੂੰ ਸੌਣ ਲੱਗੇ ਹੋ, ਰੋਟੀ ਖਾ ਲਈ ਹੈ, ਤਾਂ ਇੰਨੀ ਕੁ ਤੁਸੀਂ ਜਿਵੇਂ ਸਮਝੋ ਵੀ ਆਪਾਂ ਫਿਰ ਤੋਂ ਇੱਕ ਵਾਰ ਦਿਖਾ ਦਿੰਦੇ ਹਾਂ, ਬਿਲਕੁਲ ਐ ਛੋਟੀ ਜਿਹੀ ਚੁੰਡੀ ਤੁਸੀਂ ਮੇਥੀ ਦਾਣੇ ਦੀ ਭਰ ਲੈਣੀ ਹੈ।
ਠੀਕ ਹੈ ਜੀ, ਠੀਕ ਹੈ,
ਹੁਣ ਇਹਨੂੰ ਭਰ ਕੇ ਤੁਸੀਂ ਰਾਤ ਨੂੰ ਗਰਮ ਪਾਣੀ ਦੇ ਵਿੱਚ ਇਸ ਤਰ੍ਹਾਂ ਭਿਉਂ ਦੇਣਾ, ਉਹ ਥੱਲੇ ਜਾ ਕੇ ਬੈਠ ਗਈ ਹੈ।
ਠੀਕ ਹੈ,
ਹੁਣ ਇਹਨੂੰ ਚੰਗੀ ਤਰ੍ਹਾਂ ਢੱਕ ਦੇਣਾ। ਸਵੇਰੇ ਉੱਠ ਕੇ ਤੁਸੀਂ ਮੇਥੀ ਦਾਣੇ ਵਾਲਾ ਪਾਣੀ ਵੀ ਪੀ ਲੈਣਾ, ਪਲੱਸ ਮੇਥੀ ਦਾਣੇ ਚੱਬ ਕੇ ਚਿੱਥ ਕੇ ਲੰਘਾ ਲੈਣੇ ਨੇ।
ਜਿਨ੍ਹਾਂ ਲੋਕਾਂ ਨੂੰ ਡਾਇਬਟੀਜ਼ ਹੈਗੀ ਆ, ਉਹਨਾਂ ਲੋਕਾਂ ਵਾਸਤੇ ਤਾਂ ਇਹ ਵੈਸੇ ਹੀ ਰਾਮਬਾਣ ਹੈ।
ਠੀਕ ਹੈ
ਆਪਾਂ ਤਾਂ ਹੀ ਇਹਨੂੰ ਰਾਜ ਵੈਦਿਆ ਦਾ ਇਹਨੂੰ ਤਜਰਬਾ ਕਹਿੰਦੇ ਆ ਵੀ ਰਾਜ ਵੈਦਿ ਜਿਹੜੇ ਸੀਗੇ ਉਹ ਵੀ ਇਹਦਾ ਸੇਵਨ ਕਰਦੇ ਸੀਗੇ ਔਰ ਅੱਗੇ ਦੀ ਅੱਗੇ ਜਿਹੜੀ ਉਹਨਾਂ ਦੀ ਪ੍ਰਜਾ ਸੀਗੀ ਉਹਨਾਂ ਨੂੰ ਵੀ ਦੱਸਦੇ ਸੀਗੇ ਵੀ ਭਾਈ ਚਾਹੇ ਜੋ ਮਰਜ਼ੀ ਹੋ ਜੇ, ਤੁਸੀਂ ਮੇਥੀ ਜਿਹੜਾ ਦਾਣਾ ਹੈ ਇਹ ਜ਼ਰੂਰ ਖਾਣਾ, ਇਹਦੇ ਨਾਲ ਚੁਕੰਦਰ ਬੜੀ ਕਾਰੀਗਰ ਹੈ।
ਜੀ, ਠੀਕ ਹੈ
ਜੇਕਰ ਤੁਸੀਂ ਚੁਕੰਦਰ ਖਾਂਦੇ ਹੋ ਤਾਂ ਤੁਹਾਡੀ ਸਕਿਨ ਵੀ ਗਲੋ ਕਰਦੀ ਹੈ ਔਰ ਇਹ ਸਭ ਤੋਂ ਬੈਸਟ ਮੌਸਮ ਹੈ ਇਹਨੂੰ ਫੋਲੋ ਕਰਨ ਲਈ।
ਜੀ ਜੀ। ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਜਾਣਕਾਰੀ ਦੇਣ ਵਾਸਤੇ। ਸੋ ਤੁਸੀਂ ਦੇਖੋ, ਨੁਸਖਾ ਫਾਰਮੂਲਾ ਹੈ ਜਿਹੜਾ ਯੋਧਾ ਸਿੰਘ ਹੋਰਾਂ ਨੇ ਦਿੱਤਾ ਹੈ ਮੇਥੀ ਦਾਣੇ ਵਾਲੇ ਪਾਣੀ ਦਾ। ਯੋਧਾ ਜੀ ਦਾ ਕਹਿਣਾ ਹੈ ਕਿ ਜੇਕਰ ਮੇਥੀ ਦਾਣੇ ਵਾਲਾ ਅਸੀਂ ਪਾਣੀ ਸਵੇਰੇ ਸਵੇਰੇ ਪੀਣਾ ਸ਼ੁਰੂ ਕਰ ਦਈਏ ਤਾਂ ਸਾਡੀ ਜਿਹੜੀ ਰਿਪੋਰਟਾਂ ਹੈਗੀਆਂ ਨੇ ਉਹ ਬਦਲ ਸਕਦੀਆਂ ਨੇ। ਪਰ ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਪਰ ਮੇਰੀ ਸਲਾਹ, ਮੇਰੀ ਤੁਹਾਨੂੰ ਚੇਤਾਵਨੀ ਇਹੋ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਜ਼ਰੂਰ ਕਰਨੀ ਹੈ। ਅੱਛਾ ਯੋਧਾ ਜੀ, ਜਾਂਦੇ ਜਾਂਦੇ ਸਾਨੂੰ ਇਹ ਦੱਸ ਦਿਓ ਵੀ ਜੇਕਰ ਕਿਸੇ ਨੇ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈਗਾ, ਕਿਵੇਂ ਮਿਲਦੇ ਹਾਂ ਆਪਾਂ?
ਮੈਂ ਇੱਕੋ ਹੀ ਬੇਨਤੀ ਕਰਨਾ ਚਾਹੂੰਗਾ, ਹਰ ਐਤਵਾਰ ਫਰੂਕੀ ਸਾਹਿਬ ਅਸੀਂ ਲੁਧਿਆਣੇ ਗਿੱਲਾਂ ਵਾਲੀ ਨਹਿਰ 'ਤੇ ਮਿਲਦੇ ਹਾਂ। ਮੇਰੀ ਇੱਕੋ ਹੀ ਬੇਨਤੀ ਆ, ਹੱਥ ਜੋੜ ਕੇ ਬੇਨਤੀ ਹੈ, ਪਲੀਜ਼ ਆਪਦੀ ਅਪਾਇੰਟਮੈਂਟ ਬੁੱਕ ਕਰਵਾ ਕੇ ਆਇਆ ਕਰੋ। ਉਸ ਦੇ ਨਾਲ ਕੀ ਹੈ, ਤੁਹਾਡਾ ਵਕਤ ਵੀ ਨਹੀਂ ਵੇਸਟ ਹੁੰਦਾ ਔਰ ਉਸ ਦੇ ਨਾਲ ਨਾਲ ਸਾਨੂੰ ਵੀ ਅਵੇਅਰਨੈਸ ਹੁੰਦੀ ਹੈ ਵੀ ਤੁਸੀਂ ਇੰਨੇ ਵਜੇ ਤੱਕ ਪਹੁੰਚ ਰਹੇ ਹੋ, ਤਾਂ ਜੋ ਅਸੀਂ ਤੁਹਾਨੂੰ ਉਸ ਟਾਈਮ ਦੇ ਉੱਤੇ ਇੱਕ ਡੈਡੀਕੇਟਿਡ ਟਾਈਮ ਤੁਹਾਨੂੰ ਦੇ ਸਕੀਏ।
ਜੀ, ਬਹੁਤ ਬਹੁਤ ਸ਼ੁਕਰੀਆ। ਸੋ ਉਮੀਦ ਕਰਦੇ ਹਾਂ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਜ਼ਰੂਰਤ ਹੈ, ਜਿਨ੍ਹਾਂ ਦੇ ਅਸੀਂ ਕਹਿ ਲਈਏ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਸਰੀਰ ਦੇ ਵਿੱਚ ਕਮਜ਼ੋਰੀ ਕਿਉਂ ਆ ਗਈ, ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਵਾਲ ਕਿਉਂ ਝੜਨ ਲੱਗ ਗਏ, ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਪੇਟ ਕਿਉਂ ਖਰਾਬ ਰਹਿਣ ਲੱਗ ਗਿਆ, ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਸਕਿਨ ਦੇ ਉੱਤੇ ਐਲਰਜੀ ਕਿਉਂ ਹੋ ਗਈ, ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਕਦੋਂ ਜਿਹੜਾ ਉਹਨਾਂ ਦਾ ਵਜ਼ਨ ਹੈਗਾ ਉਹ ਵਧਣਾ ਸ਼ੁਰੂ ਹੋ ਗਿਆ ਜਾਂ ਘਟਣਾ ਸ਼ੁਰੂ ਹੋ ਗਿਆ, ਕਦੋਂ ਉਹਨਾਂ ਜੇ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਇੱਦਾਂ ਦੀਆਂ ਆ ਗਈਆਂ ਕਿ ਜਿਨ੍ਹਾਂ ਨੂੰ ਉਹ ਨੋਟ ਕਰਦੇ ਨੇ ਪਰ ਕੱਲ੍ਹ ਤੇ ਉਹਦਾ ਟ੍ਰੀਟਮੈਂਟ ਛੱਡ ਦਿੰਦੇ ਨੇ। ਸੋ ਯੋਧਾ ਜੀ ਦਾ ਕਹਿਣਾ ਹੈ ਕਿ ਇਹ ਨੁਸਖਾ ਫਾਰਮੂਲਾ ਉਹਨਾਂ ਵਾਸਤੇ ਕਾਫੀ ਜ਼ਿਆਦਾ ਕਾਰਗਰ ਸਾਬਿਤ ਹੋ ਸਕਦਾ ਹੈ। ਧੰਨਵਾਦ।